it's ਬਹੁਤ ਵਧੀਆ ਪਤ ਅਖੀਰ ਵਾਲਾ ਵੀ ਅਖੀਰ ਵਾਲਾ ਬਹੁਤ ਵਧੀਆ ਵੈਰੀ ਨਾਈਸ ਅਖੀਰ ਦੇ ਵਿੱਚ ਵੀ ਬੋਲਦੇ ਮੈਡਮ ਹੁਣੀ ਕਰ ਰਹੇ ਚਲੋ ਅਖੀਰ ਵਿੱਚ ਮੈਂ ਕਹਿਣਾ ਚਾਹੁੰਦਾ ਹਾਂ ਜੀ ਹੋ ਜਿੱਤਾ ਹਾਂ ਚਲੋ ਅਖੀਰ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਕੋਈ ਵੀ ਕੰਮ ਕਰਨਾ ਨਹੀਂ ਸਾਡੀ ਜਾਨ ਨੂੰ ਤੁਹਾਡੇ ਲਿਖੇ ਸੰਸਾਰ ਨੂੰ ਇਸ ਬੱਚੇ ਨੂੰ ਸਲੂਟ ਆ ਬਹੁਤ ਵਧੀਆ ਬਹੁਤ ਵਧੀਆ ਮੈਡਮ ਬਹੁਤ ਵਧੀਆ ਸਿੱਖਿਆ ਦਿੱਤੀ ਬੱਚਿਆਂ ਨੂੰ ਬਹੁਤ ਵਧੀਆ